ਅਗਸਤ 1947 ਦੇ ਵਿੱਚ ਪਾਕਿਸਤਾਨ ਔਰ ਭਾਰਤ ਦੀ ਵੰਡ ਵੇਲੇ ਜਿਹੜੇ ਉਜਾੜੇ ਪਏ ਜਿਨ੍ਹਾਂ ਨੂੰ ਆਜ਼ਾਦੀਆਂ ਦਾ ਨਾਮ ਦਿੱਤਾ ਜਾਂਦਾ ਹੈ ਉਸ ਬਾਰੇ ਉਜੜਨ ਵਾਲੇ ਪੰਜਾਬੀਆਂ ਦੀਆਂ ਸੱਚੀਆਂ ਕਹਾਣੀਆਂ ਦੇ ਬਾਰੇ ਸੈਗਮੈਂਟ ਦੇ ਅੱਜ ਦੂਸਰੇ ਹਿੱਸੇ 'ਚ ਆਪ ਸਭ ਨੂੰ ਸੂਦ ਮੱਲੀ ਜੀ ਆਇਆਂ ਕਹਿੰਦਾ ਹੈ ਅਗਸਤ ਮਹੀਨੇ 'ਚ ਖਾਸ ਆਪ ਲਈ ਇਹ ਸੈਗਮੈਂਟ ਪੰਜਾਬੀ ਰੇਡੀਓ ਯੂ ਐਸ اے ਨੇ ਤਰਤੀਬ ਦਿੱਤਾ ਹੈ ਅਗਸਤ ਮਹੀਨਾ ਤਾਂ ਬਹੁਤ ਪਹਿਲਾਂ ਹੈ ਕਹਿੰਦੇ ਨੇ ਕਿ ਮਈ ਜੂਨ ਦੇ ਵਿੱਚ ਹੀ ਲੋਕਾਂ ਨੇ ਆਪਣੇ ਘਰ-ਬਾਰ ਛੱਡ ਕੇ ਲੰਦੇ ਤੋਂ ਚੜਦੇ ਪਰ ਚੜਦੇ ਤੋਂ ਲੰਦੇ ਪਾਸੇ ਆਣਾ ਸ਼ੁਰੂ ਕੀਤਾ ਇੰਜ ਹੀ ਬਹੁਤ ਸਾਰੇ ਲੋਕਾਂ ਨੇ ਇਹ ਫੈਸਲੇ ਆਪਣੀ ਖੁਸ਼ੀ ਚ ਕੀਤੇ ਔਰ ਬਹੁਤ ਸਾਰੇ ਨੇ ਜੜੇ ਉਹਨਾਂ ਨੇ ਮਜਬੂਰੀ ਚ ਕੀਤੇ ਪਰ ਤਾਰੀਖ ਦੱਸਦੀ ਹੈ ਕਿ 90% ਤੋਂ ਵੱਧ ਪਰਵਾਰਾਂ ਨੇ ਇਹ ਫੈਸਲੇ ਮਜਬੂਰੀ ਦੇ ਵਿੱਚ ਕੀਤੇ ਜਿਹੜੇ ਆਪਣੇ ਘਰਾਂ-ਬਾਰਾਂ ਦੇ ਵਿੱਚ ਹੱਸਦੇ ਖੇਡਦੇ ਸਨ ਔਰ ਦੋ ਮੁਲਕ ਬਣਨ ਤੋਂ ਬਾਅਦ ਉਹਨਾਂ ਨੂੰ ਆਪਣਾ ਘਰ ਪਰ ਛੱਡਣਾ ਪਿਆ ਐਸਾ ਹੀ ਇੱਕ ਪਿੰਡ ਗੁਰਦਾਸਪੁਰ ਦਾ ਬਖਸ਼ੀਵਾਲ ਸੀਗਾ ਜਿੱਥੋਂ ਬਹੁਤ ਸਾਰੇ ਮੁਸਲਮਾਨ ਪਰਵਾਰਾਂ ਨੇ ਹਿਜਰਤ ਕੀਤੀ ਹਿਜਰਤ ਕਰਦੇ ਆਂ ਰਾਹ ਚ ਜਾਂਦੇ ਆਂ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਨੇ ਜਿਹੜੇ ਉਹਨਾਂ ਦੇ ਉੱਤੇ ਹਮਲਾ ਹੋਇਆ ਇਸੇ ਤਰ੍ਹਾਂ ਜਿੱਦਾਂ ਲੰਦੇ ਪਾਸੇੋਂ ਚੜ੍ਹਦੇ ਪਾਸੇ ਆਉਣ ਵਾਲੇ ਬਹੁਤ ਸਾਰੇ ਖਾਨਦਾਨ ਬਹੁਤ ਸਾਰੇ ਕਾਫਲੇ ਨੇ ਜਿਹੜੇ ਉਹਨਾਂ ਦੇ ਉੱਤੇ ਹਮਲੇ ਹੋਏ ਲੁੱਟਮਾਰ ਹੋਇਆ ਉਹਨਾਂ ਦੇ ਕੋਲੋਂ ਬੱਚੀਆਂ ਨੇ ਜਿਹੜੀਆਂ ਉਹ ਖੋ ਲਈਆਂ ਗਈਆਂ ਬੇਦਰਦੀ ਦੇ ਨਾਲ ਕਤਲ ਹੋਏ ਔਰਤਾਂ ਦੀ ਇੱਜ਼ਤ ਤਾਰ-ਤਾਰ ਹੋਈ ਉਸ ਤਰ੍ਹਾਂ ਹੀ ਇਹ ਕਾਫਲਾ ਜਦੋਂ ਬਖੀਵਾਲ ਤੋਂ ਤੁਰਿਆ ਤੇ ਰਾਹ ਦੇ ਵਿੱਚ ਇਹਨਾਂ ਦੇ ਉੱਤੇ ਇੱਕ ਹਮਲਾ ਹੋਇਆ ਹਮਲਾ ਕਰਨ ਵਾਲਿਆਂ ਨੇ ਲੁੱਟਮਾਰ ਕੀਤੀ ਔਰ ਇਹਨਾਂ ਹਮਲਾ ਆਵਰਾਂ ਤੋਂ ਬਚਣ ਵਾਸਤੇ ਬਹੁਤ ਸਾਰੀਆਂ ਔਰਤਾਂ ਨੇ ਉਦੇ ਵਿੱਚ ਛਾਲ ਮਾਰਤੀ ਜਿੰਦਿਆਂ ਮੌਨ ਤੋਂ ਬਾਅਦ ਬਹੁਤ ਸਾਰਾ ਮਾਲਸਪਾਬ ਔਰ ਮਾਲ ਡੰਗਰ ਜਿਹੜਾ ਉਹ ਲੁੱਟਣ ਵਾਲੇ ਲੁੱਟ ਕੇ ਲੈ ਗਏ ਜਿੰਨਾ ਹਮਲਾ ਕੀਤਾ ਸੀਗਾ ਪਿੱਛੋਂ ਹੋਰ ਲੋਕ ਆਏ ਉਹਨਾਂ ਨੇ ਇਹਨਾਂ ਨੂੰ ਮੌਿਆਂ ਨੂੰ ਵੇਖਿਆ ਖੂਹਾਂ ਦੇ ਵਿੱਚ ਛਾਲ ਮਾਰ ਕੇ ਮਰਿਆ ਨੂੰ ਵੇਖਿਆ ਪਰ ਲਾਸ਼ਾਂ ਨਾਲ ਨਾਲ ਲਿਜਾ ਸਕਤੇ ਸਨ ਇੱਥੇ ਤੇ ਦੁੱਖ ਕਰਦੇ ਹੋਏ ਆਪਣਾ ਸਫ਼ਰ ਜਾਰੀ ਰੱਖਿਆ ਜਦੋਂ ਪਿੱਛੋਂ ਆਉਂਦੇ ਕੁਝ ਲੋਕਾਂ ਦੇ ਵਿੱਚੋਂ ਕੁਝ ਨੇ ਇੱਥੇ ਪੜਾਅ ਕੀਤਾ ਜਾਂ ਵੇਖਿਆ ਕਿ ਇਹਨਾਂ ਦੇ ਨਾਲ ਕੀ ਜ਼ੁਲਮ ਹੋਇਆ ਔਰ ਉਸ ਤੋਂ ਬਾਅਦ ਆਪਣੇ ਤੁਰੰਦੀ ਠੱਕਣ ਹਾਰਨ ਤੋਂ ਬਾਅਦ ਸਪੀਡ ਤੇਜ਼ ਕਰ ਲਈ ਕਿ ਦਵਾ-ਦਬ ਕਿਸੇ ਮੰਜ਼ਲ ਤੇ ਪੜੋ ਇਹ ਨਾ ਹੋਵੇ ਕਿ ਇਹੋ ਜਿਹਾ ਕੋਈ ਹਮਲਾ ਸਾਡੇ ਤੇ ਹੋ ਜਾਈ। ਇਸ ਡਰ ਔਰ ਸਹਿਮ ਦੇ ਵਿੱਚ ਤੁਰੇ ਜਾਂਦਿਆਂ ਮੁਬਾਰਕ ਅਲੀ ਹੁਣਾਂ ਨੇ ਵੇਖਿਆ ਕਿ ਪਰਾਂ ਪੈਲੀਆਂ ਦੇ ਖਾਲੇ ਦੇ ਵਿੱਚ ਇੱਕ ਬੱਚਾ ਪਿਆ ਰੋਂਦਿਆ ਹੈ। ਉਹ ਬੱਚੇ ਦੇ ਲਾਗੇ ਗਿਆ ਵੇਖਿਆ ਕਿ ਉਹਦਾ ਸ਼ੱਕ ਠੀਕ ਹੈ ਕਿਉਂਕਿ ਉਹਨੂੰ ਲੱਗਦਾ ਸੀਗਾ ਕਿ ਇਹ ਬੱਚਾ ਉਹਨਾਂ ਦੇ ਪਿੰਡ ਦੇ ਹੀ ਇੱਕ ਮੁਸਲਮਾਨ ਪਰਿਵਾਰ ਦਾ ਹੈ ਉਹਨੇ ਬੱਚੇ ਨੂੰ ਵੇਖਿਆ ਚੁੱਕਿਆ ਔਰ ਉਸ ਤੋਂ ਬਾਅਦ ਬੱਚੇ ਨੇ ਵੀ ਉਹਨੂੰ ਪਛਾਣ ਲਿਆ ਬੱਚੇ ਦੀ ਉਮਰ ਕੋਈ 2 ਤੋਂ 3 ਸਾਲ ਦੇ ਲਗਭਗ ਸੀਗੀ ਇਧਰ ਉਧਰ ਉਹਨੇ ਵੇਖਿਆ ਔਰ ਇਸ ਡਰ ਔਰ ਸਹਿਮ ਦੇ ਵਿੱਚ ਆ ਗਿਆ ਕਿ ਸ਼ਾਇਦ ਇਸ ਬੱਚੇ ਦੇ ਮਾਪਿਆਂ ਨੂੰ ਇਹਦੇ ਘਰ ਵਾਲਿਆਂ ਨੂੰ ਕਤਲ ਕਰ ਦਿੱਤਾ ਗਿਆ ਹੈ ਜਿੰਨੀਆਂ ਕਲਾਸ਼ਾਂ ਲੋਥਾਂ ਉਪ ਹੋ ਸਕਦਾ ਸੀਗਾ ਉਹਨੇ ਫਰੋਲੀਆਂ ਉਸ ਤੋਂ ਬਾਅਦ ਉਹਨੇ ਖੂ ਦੇ ਵਿੱਚ ਡਿੱਗੀਆਂ ਲੋਥਾਂ ਜੜੀਆਂ ਉਹਨਾਂ ਨੂੰ ਵੇਖਿਆ ਔਰ ਉਸ ਤੋਂ ਬਾਅਦ ਉਹਨੇ ਇਹ ਫੈਸਲਾ ਕੀਤਾ ਕਿ ਹੋਰ ਲੱਭਣ ਦੀ ਥਾਂ ਮੈਨੂੰ ਇੱਥੋਂ ਟੁਰਨਾ ਚਾਹੀਦਾ ਹੈ ਦਿਨ ਟਲ ਰਿਹਾ ਹੈ ਮੁਬਾਰਕ ਅਲੀ ਇਸ ਬੱਚੇ ਨੂੰ ਲੈ ਕੇ ਮਹਾਜਰ ਕੈਂਪਲ ਟੁਰਦਾ ਰਿਹਾ ਮਹਾਜਰ ਕੈਂਪ ਦੇ ਵਿੱਚ ਪਹੁੰਚ ਗਿਆ ਔਰ ਰਾਤ ਉੱਥੇ ਜੋ ਕੁਝ ਲੱਭਾ ਆਪ ਹੀ ਖਾਦਾ ਔਰ ਇਸ ਮਾਸੂਮ ਬੱਚੇ ਨੂੰ ਵੀ ਦਿੱਤਾ ਬੱਚਾ ਰੋ ਕੇ ਹੰਝੁਕਿਆ ਸੀਗਾ ਔਰ ਅਰਕਮੋਡੇ ਦੇ ਨਾਲ ਲਾਇਆ ਹੀ ਸੌਂ ਜਾਂਦਾ ਹੈ ਪਰ ਉਹਨੂੰ ਨੀਂਦ ਨਹੀਂ ਸੀ ਪੈ ਰਹੀ ਉਦੀ ਅੱਖ ਜਦੋਂ ਖੁੱਲਦੀ ਸੀਗੀ ਉਹ ਰੋਣ ਕਰ ਲੌਂਡ ਆ ਪਿੰਦਾ ਸੀ ਸ਼ਾਇਦ ਇਸ ਬੱਚੇ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਜ਼ੁਲਮ ਹੋਣ ਵਾਲੇ ਇਹ ਮੰਜ਼ਰ ਨੇ ਜਿਹੜੇ ਵੇਖੇ ਸਨ ਜੋ ਬਾਰ-ਬਾਰ ਇਹਦੇ ਸੁਪਨੇ 'ਚ ਆਉਂਦੇ ਸਨ ਉਰੇ ਜਾਗ ਪਿੰਦਾ ਸੀਗਾ ਇੱਕ ਮਹਾਜਰ ਕੈਂਪ ਤੋਂ ਬਾਅਦ ਵੱਡੇ ਸ਼ਹਿਰ ਦੇ ਮਹਾਜਰ ਕੈਂਪ 'ਪਲ ਇਹ ਸਫ਼ਰ ਇਹਨਾਂ ਦਾ ਚੱਲਦਾ ਰਿਹਾ ਸਫ਼ਰ ਦੌਰਾਨ ਮੁਬਾਰਕ ਅਲੀ ਜਿਹੜਾ ਕਿ ਆਪਣੇ ਪਰਿਵਾਰ ਦੇ ਕੁਝ ਹੋਰ ਜੀਆਂ ਦੇ ਨਾਲ ਮਿਲ ਚੁੱਕਿਆ ਸੀਗਾ ਕੁਝ ਪਹਿਲਾ ਮਹਾਜਰ ਕੈਂਪ 'ਚ ਆਪੜੇ ਔਰ ਕੁਝ ਬਾਅਦ ਜਿਹੜੇ ਤੇ ਅੱਪੜ ਗਏ ਸਾਂ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਸਾਹ ਚ ਸਾਹ ਹੁੰਦਾ ਸੀ ਜਿਹੜੇ ਮਗਰੋਂ ਆਉਂਦੇ ਸਨ ਉਹ ਜਦੋਂ ਪਹੁੰਚ ਜਾਂਦੇ ਸਨ ਤੇ ਫਿਰ ਪਹਿਲੇ ਤੋਂ ਮੌਜੂਦ ਨੇ ਜਿਹੜੇ ਉਹਨਾਂ ਦੇ ਸਾਹ ਚ ਸਾਹ ਹੁੰਦਾ ਸੀਗਾ ਕਿ ਇਹ ਜਿੰਦਿਆਂ ਜੀ ਸਾਡੇ ਤੱਕ ਅੱਪੜ ਗਏ ਕਰ ਬਾਰ ਛੱਡਣ ਦਾ ਦੁੱਖ ਤਰਦਾ ਜਿਹੜਾ ਉਹ ਮੌਜੂਦ ਸੀਗਾ ਇਸ ਬੱਚੇ ਨੂੰ ਬਾਰਕਲੀ ਦੇ ਕੋਲ ਵੇਖ ਕੇ ਬਾਕੀ ਸਾਰੇ ਕਰਦੇ ਸਨ ਕਿ ਇਹਦੇ ਮਾਂ ਪਿਓ ਦਾ ਕੁਝ ਪਤਾ ਕਰੋ ਪਤਾ ਲੱਗਦਾ ਕਿ ਉਹ ਮੋਏ ਨਹੀਂ ਆ ਜਿੰਦੇ ਇਸ ਬਾਰੇ ਕਿਸੇ ਕੋਲ ਕੋਈ ਜਵਾਬ ਨਹੀਂ ਸੀਗਾ ਪਰ ਕੋਈ ਦਾ ਕਮਚਲ ਦਰਿਆ ਜਦੋਂ ਕਿਸੇ ਵੱਡੇ ਸ਼ਹਿਰ ਦੇ ਕੈਂਪ ਤੱਕ ਅਪੜੇ ਤੇ ਪਤਾ ਲੱਗਾ ਕਿ ਇਸ ਬੱਚੇ ਦੇ ਮਾਪਿਓ ਨੇ ਜਿਹੜੇ ਉਹ ਜੀਂਦੇ ਨੇ ਔਰ ਇਸ ਵੇਲੇ ਉਹ ਪਾਕਿਸਤਾਨ ਵਾਲੇ ਪਾਸੇ ਟ੍ਰੇਨ ਤੇ ਸਫ਼ਰ ਕਰਕੇ ਪਹੁੰਚ ਚੁਕੇ ਨੇ ਇਸ ਪਰਿਵਾਰ ਨੂੰ ਇਹ ਨਹੀਂ ਸੀਗਾ ਪਤਾ ਜਾਂ ਇਸ ਖਾਨਦਾਨ ਦੇ ਜੀਆਂ ਨੂੰ ਇਹ ਨਹੀਂ ਸੀਗਾ ਪਤਾ ਕਿ ਉਹ ਪਾਕਿਸਤਾਨ ਤੱਕ ਪਹੁੰਚ ਵੀ ਸਕਣਗੇ ਜਾਂ ਨਹੀਂ ਬਹਰਲ ਇਸ ਬੱਚੇ ਨੂੰ ਉਹਨਾਂ ਨੇ ਆਪਣੇ ਨਾਲ ਲਈ ਰੱਖਿਆ ਬਿਲ ਆਖਰ ਉਹ ਲਾਹੌਰ ਪਹੁੰਚ ਗਏ ਲਾਹੌਰ ਟ੍ਰੇਨ ਤੋਂ ਉਤਰ ਕੇ ਉਹਨਾਂ ਨੂੰ ਮਹਾਜਰ ਕੈਂਪ 'ਚ ਅਪੜਾਇਆ ਗਿਆ ਜਿੱਥੇ ਕੁਝ ਦਿਨ ਰਹਿਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਥਾਂਟਕਾਣਾ ਜਿਹੜਾ ਅਲਰਟ ਹੋਇਆ ਉਹ ਲਾਹਲਪੁਰ ਦੇ ਲਾਗੇ ਇੱਕ ਇਲਾਕੇ ਸ਼ਾਕੋਤ ਨਿਜ਼ਾਮਪੁਰੇ 'ਚ ਹੋਇਆ ਹੈ ਫਿਰ ਉਹਨਾਂ ਦੇ ਪਰਿਵਾਰ ਦੇ ਕੁਝ ਜੀਵਨ ਕਮਾਲੀਆਂ ਸ਼ਹਿਰ ਦੇ ਲਾਗੇ ਥਾਵਾਂ 'ਚ ਜਿਹੜੀਆਂ ਉਹ ਅਲਰਟ ਹੋਈਆਂ ਸਾਰੇ ਉਥੋਂ ਤਰਫੇ ਕੁਝ ਗੱਡੀਆਂ ਤੇ ਔਰ ਕੁਝ ਪੈਦਲ ਸਫ਼ਰ ਕਰਦੇ ਹੋਏ ਲਾਹਲਪੁਰ ਦੇ ਲਾਗੇ ਨਿਜ਼ਾਮਪੁਰੇ ਪਿੰਡ 'ਤੇ ਜਦੋਂ ਪਹੁੰਚੇ ਤੇ ਪਤਾ ਲੱਗਾ ਕਿ ਇਸ ਬੱਚੇ ਦੇ ਮਾਪਿਓ ਨੂੰ ਵੀ ਉਥੇ ਤਾਂ ਅਲਾਰਟ ਹੋਈ ਜਦੋਂ ਰੁਲਦੂ ਦੇ ਔਰ ਉਹਨਾਂ ਦੇ ਖਾਨਦਾਨ ਦੇ ਬਾਕੀ ਲੋਕਾਂ ਦੇ ਉਥੇ ਪਹੁੰਚਣ ਤੋਂ ਬਾਅਦ ਪਤਾ ਲੱਗਾ ਕਿ ਮੁਬਾਰਕ ਅਲੀ ਹੁਣੇ ਬੱਚਾ ਲੈ ਕੇ ਪਿੱਛੇ ਆਂਡੇ ਨੇ ਤੇ ਇਸ ਬੱਚੇ ਦੀ ਮਾਂ ਔਰ ਉਹਦਾ ਪਿਓ ਔਰ ਬਾਕੀ ਘਰ ਵਾਲੇ ਰੋਂਦਿਆਂ ਧੋਂਦਿਆਂ ਪਿੰਡ ਦੇ ਰਾਹ 'ਚ ਖਲੋਤੇ ਅੜੀਖਣ ਡੈ ਪਏ ਕਿ ਕਦੋਂ ਉਹਨਾਂ ਦਾ ਗਵਾਚਿਆ ਹੋਇਆ ਲਾਲ ਉਹਨਾਂ ਤੱਕ ਪਹੁੰਚੇ ਔਰ ਉਹ ਉਹਨੂੰ ਵੇਖ ਸਕਾ ਰਾਤ ਦਾ ਹਨੇਰਾ ਖਿਲਰ ਰਿਹਾ ਸੀਗਾ ਪਰ ਇਹ ਬਿਗੈਰ ਖਾਧਿਆਂ ਪੀਤਿਆਂ ਪੈਰੋਂ ਨੰਗੇ ਰਾਮ ਤੱਕ ਰਹੇ ਸਨ ਬੇਲ ਆਖਰ ਦੂਰੋਂ ਡੰਗਰਾਂ ਦੇ ਇੱਕ ਗੱਡੇ ਦੇ ਨਾਲ ਕੁਝ ਹੋਰ ਜੀਨ ਜਿਹੜੇ ਉਤਰੇ ਆਉਂਦੇ ਮਹਿਸੂਸ ਹੋਏ ਤੇ ਪਤਾ ਲੱਗਾ ਕਿ ਇਹ ਮੁਬਾਰਕ ਅਲੀ ਹੈ ਉਹਨੇ ਬਚਾ ਚੁੱਕਿਆ ਹੋਇਆ ਸੀ ਪਰ ਬੱਚਾ ਸੁੱਤਾ ਸੀ ਮਾਪਿਆਂ ਨੇ ਰੋਂਦਿਆਂ ਕਰ ਲੋਂਦਿਆਂ ਬੱਚਾ ਫੜਿਆ ਤੇ ਬੱਚਾ ਜਾਗ ਪਿਆ ਇਹ ਬੱਚਾ ਤੇ ਆਪਣੇ ਮਾਪਿਆਂ ਨੂੰ ਮਿਲ ਗਿਆ ਔਰ ਅੱਜ ਵੀ ਸ਼ਾਇਦ ਪਿੰਡ ਇਨਜ਼ਾਮਪੁਰੇ ਸ਼ਾਹਕੋਟ ਦੇ ਵਿੱਚ ਜਿੰਦਾ ਜਾਨਦਾ ਹੋਵੇ ਔਰ ਹਾਇaties ਆਮੰਦਾ ਹੋਵੇ ਪਰ ਰਾਚ ਕਿੰਨੇ ਕਾਫਲੇ ਸਨ ਜਿਹੜੇ ਲੁੱਟੇ ਗਏ ਕਿੰਨੇ ਕਾਫਲਿਆਂ ਤੋਂ ਕਿੰਨੇ ਬੱਚੇ ਸੰਗ ਜਿਹੜੇ ਵਿਛੜ ਗਏ ਕਿੰਨੇ ਬੱਚੇ ਨੇ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਦੀਆਂ ਮਾਸੂਮ ਅੱਖਾਂ ਦੇ ਸਾਹਮਣੇ ਮਾਰ ਦਿੱਤੇ ਗਏ ਕਤਲ ਕਰ ਦਿੱਤੇ ਗਏ ਜਾਂ ਉਹਨਾਂ ਦੀਆਂ ਮਾਵਾਂ ਭੈਣਾਂ ਉਹਨਾਂ ਦੀ ਪੂਆ ਮਾਸੀਆਂ ਨੇ ਜਾਨ ਬਚਾਉਣ ਵਾਸਤੇ ਇਸਤਾਂ ਬਚਾਉਣ ਵਾਸਤੇ ਖੂਹਾਂ 'ਚ ਛਾਲਾ ਮਾਰ ਦਿੱਤਾ ਸੋ ਇਹ ਸਾਰਾ ਮੰਜ਼ਰ ਅੱਜ ਵੀ ਉਹਨਾਂ ਦੇ ਦਿਮਾਗਾਂ ਦੇ ਵਿੱਚ ਨਕਸ਼ਾ ਹੈ ਔਰ ਇਹਨਾਂ ਨਕਸ਼ਿਆਂ ਅੱਜ ਦੁਨੀਆ 1947 ਦੀ ਆਜ਼ਾਦੀ ਪਾਕਿਸਤਾਨ ਦੀ ਆਜ਼ਾਦੀ ਔਰ ਭਾਰਤ ਦੀ ਆਜ਼ਾਦੀ ਦੇ ਨਾਲ ਨਾਲ ਜਾਣਦੀ ਹੈ ਕਿੰਨੇ ਹੀ ਨੇ ਜਿਹੜੇ ਆਪਣੇਆਂ ਤੋਂ ਵਿਛੜ ਗਏ ਔਰ ਉਸੇ ਤਰ੍ਹਾਂ ਦੁਨੀਆ ਤੋਂ ਚਲੇ ਗਏ ਇਹ ਸਵਾਲ ਅੱਜ ਵੀ ਬਾਕੀ ਹੈ ਕਿ ਆਜ਼ਾਦੀ ਦਾ ਇਹ ਮੁੱਲ ਇਨਾਂ ਪੰਜਾਬੀਆਂ ਨੇ ਕਿਦਾਂ ਤਾਰਿਆ ਜਿਹੜੇ ਬਚ ਕੇ ਉਹ ਇਹਨੂੰ ਆਜ਼ਾਦੀ ਨਹੀਂ ਸਿੱਕੇਂਦੇ ਇਹਨੂੰ ਉਜਾਰੇ ਕਹਿੰਦੇ ਸਨ ਸੋ ਮੁਬਾਰਕ ਅਲੀ ਨੇ ਇੱਕ ਬੱਚਾ ਤੇ ਮਾਪਿਆਂ ਨੂੰ ਮਿਲਵਾ ਦਿੱਤਾ ਪਰ ਇਨਾਂ ਵੰਡਾਂ ਨੇ ਕਿੰਨੇ ਬੱਚੇ ਮਾਪਿਆਂ ਤੋਂ ਖੋਲੇ ਔਰ ਕਿੰਨੇ ਬੱਚਿਆਂ ਤੋਂ ਉਹਨਾਂ ਦੇ ਮਾਪੇ ਖੋਲੇ ਸੋ ਇਹ ਸਵਾਲ ਅੱਜ ਵੀ 1947 ਦੇ ਇਸ ਦੁਖਾਨ ਦੇ ਨਾਲ ਜੁੜਿਆ ਹੈ ਜੁੜੇ ਰਹਿਣਾ ਪੰਜਾਬੀ ਰੇਡੀਓ ਯੂਐਸਏ ਦੇ ਨਾਲ ਕਿਉਂਕਿ ਅਗਸਤ ਮਹੀਨੇ ਦੀ ਇਹ ਸਾਰੀ ਵਾਪਰੀ ਹੈ ਜਿਹੜੀ ਅਸੀਂ ਰੋਜ਼-ਬਰੋਜ਼ ਤਾਜ਼ੀ ਸਜਰੀ ਔਰ ਸੱਚੀ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਾਂਗੇ